ਇੰਸਪੈਕਟਰ ਸਾਹਿਬ, ਦਿਓ ਜਾਣਕਾਰੀ ਜਿਹੜੀ ਅੱਜ ਇੱਥੇ ਇੱਕ ਘਰ ਦੇ ਵਿੱਚ ਘਿਓ ਜਿਹੜਾ ਬਣਾ ਰਹੇ ਸੀਗੇ, ਕੀ ਸੀਗਾ, ਕਿਵੇਂ ਪੈਕਿੰਗ ਕਰ ਰਹੇ ਸੀ?
ਸਾਨੂੰ ਘੰਟਾ ਕੁ ਪਹਿਲਾਂ ਪੁਲਿਸ ਸਟੇਸ਼ਨ ਬਾਘਾ ਪੁਰਾਣਾ ਤੋਂ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਵੀ ਇੱਦਾਂ ਕਰਕੇ ਉਹਨਾਂ ਨੂੰ ਜਾਣਕਾਰੀ ਹੈ ਵੀ ਕੋਈ ਡੁਪਲੀਕੇਸੀ ਦੇ ਵਿੱਚ ਘਿਓ ਬਣਾ ਕੇ ਵੇਚ ਰਿਹਾ ਹੈ। ਉੱਥੇ ਫਿਰ ਅਸੀਂ ਤਾਂ ਇੱਥੇ ਮੌਜੂਦ ਆ ਗਏ ਹੈਗੇ ਅਤੇ ਇੱਥੇ ਸੈਂਪਲਿੰਗ ਦੌਰਾਨ ਦੇਖਿਆ ਕਿ ਇਹਨਾਂ ਕੋਲੇ ਰਿਫਾਈਨਡ ਅਤੇ ਡਾਲਡਾ ਇਹਨਾਂ ਕੋਲੇ ਪਿਆ ਹੈਗਾ ਅਤੇ ਪਲੱਸ ਇਹਨਾਂ ਕੋਲ ਪੈਕੇਜਿੰਗ ਮਟੀਰੀਅਲ ਪਿਆ ਹੈਗਾ। ਪੈਕੇਜਿੰਗ ਮਟੀਰੀਅਲ ਦਾ ਇਹ ਯੂਜ਼ ਕਰਦੇ ਰਿਫਾਈਨਡ ਅਤੇ ਡਾਲਡਾ ਨੂੰ ਮਿਕਸ ਕਰਕੇ ਇਹਨਾਂ ਕੋਲ ਇੱਕ ਅਡਲਟਰੈਂਟ ਹੋਰ ਪਾਇਆ ਗਿਆ, ਜਿਹੜਾ ਐਸੈਂਸ ਕਹਿ ਦਿੰਦੇ ਆਪਾਂ ਨੂੰ। ਐਸੈਂਸ ਤੋਂ ਭਾਵ ਹੈਗਾ ਕਿ ਜਿਹੜਾ ਉਹਨੂੰ ਮਿਲਕ ਘਿਓ ਦੀ ਐਸੈਂਸ ਦੀ ਉਹਨੂੰ ਪਹਿਚਾਣ ਦੇਗਾ। ਮੰਨ ਲਓ ਤੁਸੀਂ ਉਹਨੂੰ ਖੋਲ੍ਹ ਕੇ ਪ੍ਰੋਡਕਟ ਯੂਜ਼ ਕਰੋਗੇ ਤਾਂ ਤੁਹਾਨੂੰ ਉਹ 'ਚੋਂ ਖੁਸ਼ਬੂ ਅਤੇ ਟੈਕਸਚਰ ਅਤੇ ਟੇਸਟ ਵਗੈਰਾ ਉਹਦੇ 'ਚੋਂ ਦੇਸੀ ਘਿਓ ਦਾ ਆਏਗਾ। ਫਿਰ ਉਹ ਇਹ ਦੋਨੇ ਮਿਕਸ ਚੀਜ਼, ਇਹ ਬ੍ਰਾਂਡਡ ਰਿਫਾਈਨਡ ਆਇਲ ਲੈ ਕੇ ਪਲੱਸ ਡਾਲਡਾ ਲੈ ਕੇ ਉਹਦੇ 'ਚ ਐਸੈਂਸ ਪਾ ਕੇ ਉਹਨੂੰ ਸੀਲ ਕਰਕੇ ਆਪ ਰੀਪੈਕ ਕਰਕੇ ਵੇਚਦੇ ਸੀਗੇ। ਫਿਰ ਉਹਨੂੰ ਉੱਪਰੋਂ ਜਿਹੜੀ ਫੈਵਿਸਟਿਕ ਨਾਲ ਉੱਪਰੋਂ ਜਿਹੜਾ ਮੇਨ ਪੈਕੇਜ ਆ ਉਹ ਸੀਲ ਕਰਕੇ ਐਜ਼ ਏ ਦੇਸੀ ਘੀ ਕਹਿ ਕੇ ਵੇਚਦੇ ਸੀਗੇ, ਜਿਹੜਾ ਕਿ ਡੁਪਲੀਕੇਸੀ ਦੇ ਵਿੱਚ।
ਇਹ ਕਿਹੜੀ ਕਿਹੜੀ ਕੰਪਨੀਆਂ ਦੇ ਘਿਓ ਕਹਿ ਕੇ ਵੇਚਦੇ ਸੀ?
ਇਹਨਾਂ ਕੋਲੇ ਇੱਕ ਤਾਂ ਸਿਫਤੀ ਅੰਮ੍ਰਿਤਸਰ ਦਾ ਪੈਕੇਜਿੰਗ ਮਟੀਰੀਅਲ ਪਾਇਆ ਗਿਆ, ਇੱਕ ਰੁਦਰਾ ਭੋਗ ਦਾ ਪੈਕੇਜਿੰਗ ਮਟੀਰੀਅਲ ਪਾਇਆ ਗਿਆ।
ਇਹ ਕਿਹੜਾ ਘਿਓ ਕਿਹੜਾ ਵਰਤਦੇ ਸੀ? ਰਿਫਾਈਨਡ ਵਰਤਦੇ ਸੀ?
ਰਿਫਾਈਨਡ, ਇਹਨਾਂ ਕੋਲ ਰਿਫਾਈਨਡ ਸੋਇਆਬੀਨ ਆਇਲ ਸੀਗਾ। ਇੱਕ ਟੀਨ 15-15 ਕਿਲੋ ਵਾਲੇ ਜਿਹੜੇ ਟੀਨ ਹੁੰਦੇ ਹੈਗੇ, ਇੱਕ ਉਹ ਸੀਗੇ, ਉਹ ਵੀ ਇਹਨਾਂ ਕੋਲ ਸ਼ਗਨ ਬ੍ਰਾਂਡ ਦੇ ਪਾਏ ਗਏ। ਇਹਨਾਂ ਨੂੰ ਮਿਕਸ ਕਰਕੇ ਵਿੱਚ ਐਸੈਂਸ ਅਤੇ ਫਿਰ ਸੀਲ ਕਰਕੇ ਆਪਾਂ ਦੇਸੀ ਘਿਓ ਦੇ ਕਹਿ ਕੇ ਇਹ ਵੇਚਦੇ ਸੀ।
ਕਿੰਨੀ ਕੁਆਂਟੀਟੀ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਤੋਂ ਘਿਓ ਫੜਿਆ ਗਿਆ?
ਇਹਨਾਂ ਕੋਲ 160 ਪੈਕੇਟ ਤਾਂ ਜਿਹੜੇ 800 ਗ੍ਰਾਮ 900 ਗ੍ਰਾਮ ਵਾਲੇ ਹੈਗੇ, ਉਹ ਹਜੇ ਵਿਦਇਨ ਪ੍ਰੋਸੈਸ ਸੀਗੇ, ਜਿਹੜੇ ਸੀਲ ਕਰਨ ਲੱਗੇ ਸੀਗੇ ਉਹ ਹੈਗੇ। ਜਿਹੜਾ ਬਾਕੀ ਅਡਲਟਰੈਂਟ ਹੈ ਉਹ ਕੁੱਲ ਮਿਲਾ ਕੇ ਹੋ ਸਕਦਾ ਜੀ 2 ਕੁਇੰਟਲ ਦੇ ਕਰੀਬ ਇਹ ਸਾਰਾ ਪ੍ਰੋਡਕਟ ਹੋ ਸਕਦਾ।
ਕੌਣ ਮਾਲਕ ਹੈਗੇ ਇਹਦੇ?
ਇਹ ਚਾਰ ਬੰਦੇ ਪੁਲਿਸ ਵੱਲੋਂ ਆਪਣੇ ਦੇ ਵਿੱਚ ਹਿਰਾਸਤ, ਮਤਲਬ ਕਿ ਇਹਨਾਂ ਦੀ ਮੌਜੂਦਗੀ 'ਚ ਹੈਗੇ ਪੁਲਿਸ ਦੇ ਨਾਲ। ਉਹ ਚਾਰ ਬੰਦੇ ਯੂਪੀ ਦੇ ਦੱਸੇ ਜਾ ਰਹੇ ਆ।
ਕੋਈ ਇੱਥੋਂ ਲੋਕਲ ਵੀ ਇਨਵੋਲਵ ਹੈ ਉਹਦੇ ਵਿੱਚ?
ਨਹੀਂ, ਜਿੰਨਾ ਕੁ ਹਜੇ ਜਾਣਕਾਰੀ ਹੈ ਜੀ, ਹਜੇ ਤੱਕ ਤਾਂ ਇਹ ਸਿਰਫ ਆਪ ਇੰਡੀਵਿਜੂਅਲ ਲੈਵਲ 'ਤੇ, ਆਪਦੇ ਇੰਡੀਪੈਂਡੈਂਟ ਲੈਵਲ 'ਤੇ ਸਾਰੇ ਬੰਦੇ ਕਰਕੇ ਸਾਰਾ ਕੰਮ।
ਇਹ ਮਕਾਨ ਜਿਹੜਾ ਕਿਰਾਏ 'ਤੇ ਹੈ ਜੀ ਇਹ?
ਇਹ ਦੇਖਣ ਨੂੰ ਤਾਂ ਇੱਦਾਂ ਹੀ ਲੱਗ ਰਿਹਾ, ਬਾਕੀ ਹਜੇ ਪੁੱਛਗਿੱਛ ਤੋਂ ਪਤਾ ਲੱਗੂ।
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਇੱਥੇ?
ਇਹਨਾਂ ਦੇ ਕਹਿਣ ਦੇ ਮੁਤਾਬਕ ਤਾਂ ਇਹ ਵੀ ਇਹ ਹਜੇ ਤਾਂ ਰੀਸੈਂਟਲੀ ਮਹੀਨਾ ਮਹੀਨਾ, ਬਾਕੀ ਹਜੇ ਕਨਫਰਮ ਨਹੀਂ ਹੈਗਾ ਕਿਉਂਕਿ ਕੋਈ ਇਨਫੋਰਮੇਸ਼ਨ ਤਾਂ ਹੈ ਵੀ ਸ਼ਾਇਦ ਪੁਲਿਸ ਵੱਲੋਂ ਵੀ ਆਈਡੀਆ ਲਗਾ ਰਿਹਾ ਵੀ ਪੁਰਾਣਾ ਕੰਮ ਹੀ ਹੋਊਗਾ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਸਾਰੇ ਪ੍ਰੋਡਕਟ ਦੇ ਆਪਣਾ ਕੁਆਲਿਟੀ ਲਈ ਟੈਸਟ ਹੋ ਜਾਣਗੇ, ਪਲੱਸ ਜਿੰਨਾ ਪ੍ਰੋਡਕਟ ਆ with adulterant, with sealing machine, with packaging material, ਸਾਰਾ ਪ੍ਰੋਡਕਟ ਇੱਥੇ ਸੀਲ ਕਰਕੇ ਜਾਵਾਂਗੇ।
ਇਹ ਕਿੰਨੀ ਅਮਾਉਂਟ ਦਾ ਜਿਹੜਾ ਹੈ ਘਿਓ ਹੋਏਗਾ ਤੁਹਾਡੇ ਮੁਤਾਬਕ?
ਕਿਲੋ ਘਿਓ ਜੇ ਦੇਸੀ ਇਹ ਪ੍ਰੋਡਕਟ ਦੇਖਦੇ ਹੁੰਦੇ ਕਿ 250-300 ਦੇ।
ਖੇਮਚੰਦ ਜੀ, ਇੱਕ ਕਿਰਾਏ ਦੇ ਮਕਾਨ ਦੇ ਵਿੱਚੋਂ ਦੇਸੀ ਘਿਓ ਨਕਲੀ ਬਣਾਉਂਦੇ ਸੀਗੇ, ਫੜਿਆ ਗਿਆ ਤੁਹਾਡੇ ਵੱਲੋਂ। ਕਿਵੇਂ ਤੁਹਾਨੂੰ ਇਨਫੋਰਮੇਸ਼ਨ ਆਈ ਤੇ ਕਿਵੇਂ ਸਾਰਾ ਪ੍ਰੋਸੈਸ ਕੀ ਫੜਿਆ ਗਿਆ ਉੱਥੋਂ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਜੀ ਦੀ ਸਖਤ ਹਦਾਇਤਾਂ ਸੀ ਕਿ ਫੈਸਟੀਵਲ ਦਾ ਜਿਹੜਾ ਇਹ ਸੀਜ਼ਨ ਹੈਗਾ, ਇਹਦੇ ਵਿੱਚ ਕੋਈ ਗਲਤ ਅਣਸੁਖਾਵੀਂ ਘਟਨਾ ਵੀ ਨਾ ਵਾਪਰੇ ਤੇ ਮਿਲਾਵਟਖੋਰਾਂ 'ਤੇ ਵੀ ਅਸੀਂ ਸਖਤ ਨਜ਼ਰ ਰੱਖੀ ਸੀ। ਉਹ ਦੌਰਾਨੇ ਸਾਨੂੰ ਜਿਹੜਾ ਹੈਗਾ ਅਸੀਂ ਇੱਥੇ ਆਏ ਹਾਂ ਤੇ ਇੱਥੇ ਐਸਐਚਓ ਬਾਘਾ ਪੁਰਾਣਾ 'ਤੇ ਅਸੀਂ ਜੁਆਇੰਟ ਜਿਹੜਾ ਆਪਰੇਸ਼ਨ ਕੀਤਾ ਸੀ, ਜਿਹਦੇ ਤਹਿਤ ਸਾਨੂੰ ਇੱਥੇ ਪਤਾ ਲੱਗਿਆ ਕਿ ਇਹ ਫੇਕ ਘਿਓ ਤਿਆਰ ਕਰਕੇ, ਜਿਹਦੇ ਵਿੱਚ ਇੱਕ ਸਿਫਤੀ ਬ੍ਰਾਂਡ ਹੈ ਜਿਹੜਾ ਸਾਡੇ ਪੰਜਾਬ ਦਾ ਬਹੁਤ ਮਸ਼ਹੂਰ ਬ੍ਰਾਂਡ ਹੈ, ਪਲੱਸ ਇੱਕ ਕੋਈ ਰੁਦਰਾ ਬ੍ਰਾਂਡ ਹੈ, ਦੋਨਾਂ ਦੇ ਬ੍ਰਾਂਡ ਦੀ ਇਹ ਸੈਂਪਲਿੰਗ ਕਰਦੇ ਆ। ਇਹ ਜਿਹੜੀ ਇਹਨਾਂ ਨੇ ਦੱਸਿਆ, ਇਹ ਦੱਸਿਆ ਗਿਆ ਕਿ ਜਿਹੜਾ ਇੱਕ ਡਾਲਡਾ ਤੇ ਰਿਫਾਈਨਡ ਦੇ ਵਿੱਚ ਕੋਈ ਕੈਮੀਕਲ ਰਲਾ ਕੇ ਇਹ ਉਹਦੇ ਉੱਪਰ ਬ੍ਰਾਂਡਿੰਗ ਤੇ ਲੇਬਲ ਕਰਦੇ, ਫਿਰ ਉਹਨੂੰ ਬਾਜ਼ਾਰ 'ਚ ਵੇਚਦੇ ਆ।
ਇਹ ਪਤਾ ਲੱਗਾ ਜੀ ਕਿੱਥੋਂ ਲੈ ਕੇ ਆਉਂਦੇ ਸੀਗੇ ਇਹ ਜਿਹੜਾ ਡੱਬੇ ਵਗੈਰਾ ਕੰਪਨੀ ਦੇ?
ਹਾਲੇ ਤਾਂ ਇਹ ਦੇਖੋ ਦੌਰਾਨੇ ਇਨਵੈਸਟੀਗੇਸ਼ਨ ਦੀ ਗੱਲਾਂ ਸਾਹਮਣੇ ਆਉਣਗੀਆਂ। ਵੈਸੇ ਇਹ ਦੱਸਦੇ ਕਿ ਅਸੀਂ ਦਿੱਲੀੋਂ ਲੈ ਕੇ ਆਉਂਦੇ ਸੀਗੇ ਤੇ ਫਿਲਹਾਲ ਇਹ ਦੌਰਾਨੇ ਇਨਵੈਸਟੀਗੇਸ਼ਨ ਪਤਾ ਲੱਗੂਗਾ ਕਿ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿਹਨੂੰ ਕਿਹਨੂੰ ਇਹ ਵੇਚਦੇ ਸੀਗੇ।
ਕਿੰਨੇ ਜਣੇ ਸੀਗੇ ਜਿਹੜੇ ਬਣਾਉਂਦੇ ਸੀਗੇ?
ਇਹ ਚਾਰ ਜਣੇ ਸੀਗੇ ਤੇ ਰਹਿਣ ਵਾਲੇ ਇਹ ਯੂਪੀ ਦੇ ਆ ਤੇ ਇਹਨਾਂ ਨੇ ਦੱਸਿਆ ਕਿ ਜੀ ਅਸੀਂ ਵੀ ਨਾ ਮੈਂ ਡਾਲਡਾ ਤੇ ਉਹਦੇ ਤੋਂ ਜਿਹੜਾ ਹੈਗਾ ਇਹ ਰਿਫਾਈਨਡ ਤਿਆਰ ਕਰਕੇ ਵੇਚਦੇ ਆ। ਤਕਰੀਬਨ 2 ਕੁਇੰਟਲ ਤੋਂ ਉੱਪਰ ਜਿਹੜਾ ਹੈਗਾ ਇਹ ਰਿਕਵਰ ਕੀਤਾ ਗਿਆ।
ਇਹ ਜਿਹੜਾ ਮਕਾਨ ਹੈ, ਇਹ ਕਿਹਦਾ ਸੀਗਾ ਜੀ?
ਇਹ ਵੀ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖ ਕੇ ਦੱਸਾਂਗੇ ਕਿ ਕਿਹਦੇ ਨਾਂ 'ਤੇ ਮਕਾਨ ਹੈ, ਕਿਉਂ ਹੈ, ਕੀ ਇਹਦੇ ਤੇ ਕਿਰਾਏਨਾਮੇ ਤੇ ਰਹਿੰਦੇ ਸੀ, ਕੀ ਕਰਦੇ ਸੀ।
ਇਹ ਵੀ ਜਾਣਕਾਰੀ ਮਿਲੀ ਹੈ ਕਿ ਕਿਸੇ ਕਰਿਆਨੇ ਵਾਲੇ ਦਾ ਇਹ ਜਿਹੜਾ ਮਕਾਨ।
ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਨਵੈਸਟੀਗੇਸ਼ਨ ਦਾ ਮੈਟਰ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਹ ਇਨਵੈਸਟੀਗੇਸ਼ਨ 'ਚ ਕੀਤੇ ਜਾਣਗੇ।
ਹੈਲਥ ਡਿਪਾਰਟਮੈਂਟ ਵੱਲੋਂ ਕੀ ਕਾਰਵਾਈ ਕੀਤੀ ਜਾਵੇ?
ਹਾਂ ਬਿਲਕੁਲ, ਉਹਨਾਂ ਨੂੰ ਬੁਲਾ ਕੇ ਉਹ ਸੈਂਪਲਿੰਗ ਕਰ ਰਹੇ ਆ ਤੁਹਾਡੇ ਸਾਹਮਣੇ, ਸੈਂਪਲਿੰਗ ਕਰਕੇ ਉਹ ਭੇਜਣਗੇ ਤੇ ਜੋ ਕਾਰਵਾਈ ਫਰਦਰ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।